ਪੰਜਾਬ ਦੇ ਇਕਤਾਲੀ ਸੌ ਪੈਟਰੋਲ ਪੰਪਾਂ ਦੇ ਵਿੱਚੋਂ ਤੀਹ ਪ੍ਰਤੀਸ਼ਤ ਰਾਤ ਨੂੰ ਹੀ ਖਾਲੀ ਹੋ ਗਏ। ਕਈ ਪੈਟਰੋਲ ਪੰਪਾਂ ਤੇ ਸਿਰਫ ਇੱਕ ਦਿਨ ਦਾ ਤੇਲ ਬਚਿਆ, ਜੋ ਅੱਜ ਸ਼ਾਮ ਤੱਕ ਵਿਕ ਜਾਵੇਗਾ। ਇਸ ਲਈ ਕੱਲ੍ਹ ਨੂੰ ਪੈਟਰੋਲ ਡੀਜ਼ਲ ਦੀ ਦਿੱਕਤ, ਕਿੱਲਤ ਮਹਿਸੂਸ ਹੋ ਸਕਦੀ ਹੈ ਅਤੇ ਕਾਰੋਬਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਮ ਜ਼ਿੰਦਗੀ ਤੇ ਵੀ ਇਸ ਦਾ ਗਹਿਰਾ ਅਸਰ ਪਵੇਗਾ। ਜੀ ਹਾਂ, ਪੈਟਰੋਲ ਪੰਪ ਦੀ ਜੇ ਗੱਲ ਕੀਤੀ ਜਾਵੇ, ਪੈਟਰੋਲ ਪੰਪਾਂ ਤੇ ਪੈਟਰੋਲ ਖਤਮ ਹੋ ਚੁੱਕਿਆ ਤੇ ਲੋਕਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਕਿਉਂਕਿ ਅੱਜ ਪੈਟਰੋਲ ਪੰਪ ਤੇ ਪੈਟਰੋਲ ਜ਼ਰੂਰ ਮਿਲ ਰਿਹਾ, ਸ਼ਾਇਦ ਹੋਵੇ ਕਿ ਕੱਲ੍ਹ ਇਹ ਬਿਲਕੁਲ ਨਾ ਮਿਲੇ। ਪੈਟਰੋਲ ਪੰਪਾਂ ਤੇ ਕੱਲ੍ਹ ਕਾਂ ਬੋਲਣਗੇ, ਖਾਲੀ ਹੋ ਸਕਦੇ ਨੇ, ਬੰਦ ਵੀ ਹੋ ਸਕਦੇ ਨੇ, ਇਹ ਜਾਣਕਾਰੀ ਦੇ ਅਨੁਸਾਰ ਹੈ। ਪਰ ਜੇ ਸਾਰੀ ਸਿਚੁਏਸ਼ਨ, ਸਾਰੀ ਸਥਿਤੀ ਠੀਕ ਹੋ ਜਾਵੇਗੀ ਤਾਂ ਸ਼ਾਇਦ ਇਹ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦਰਅਸਲ ਟਰੱਕ ਡਰਾਈਵਰਾਂ ਦੀ ਹੜਤਾਲ ਦਾ ਅਸਰ ਹੈ ਇਹ ਜੋ ਪੰਜਾਬ ਦੇ ਵਿੱਚ ਦਿਖਣ ਲੱਗ ਗਿਆ। ਪੈਟਰੋਲ ਪੰਪ ਡਰਾਈ ਹੋਣ ਲੱਗੇ ਨੇ। ਸ਼ਹਿਰਾਂ ਦੇ ਵਿੱਚ ਸਬਜ਼ੀਆਂ, ਫਲਾਂ ਤੇ ਅੰਡਿਆਂ ਦੀਆਂ ਕੀਮਤਾਂ ਵਧਣ ਲੱਗੀਆਂ ਨੇ। ਇਸ ਲਈ ਲੋਕਾਂ ਦੇ ਵਿੱਚ ਸਹਿਮ ਹੈ। ਉਂਝ ਟਰੱਕ ਡਰਾਈਵਰਾਂ ਦੀ ਹੜਤਾਲ ਕੱਲ੍ਹ ਤੱਕ ਹੀ ਹੈ। ਜੇਕਰ ਹੜਤਾਲ ਖੁੱਲ੍ਹ ਜਾਂਦੀ ਹੈ ਤਾਂ ਲੋਕਾਂ ਨੂੰ ਰਾਹਤ ਮਿਲੇਗੀ, ਪਰ ਜੇ ਇਹ ਹੜਤਾਲ ਨਾ ਰੁਕੀ, ਨਾ ਖੁੱਲੀ ਤਾਂ ਲੋਕਾਂ ਨੂੰ ਸਿੱਧਾ ਅਸਰ ਪਵੇਗਾ ਲੋਕਾਂ ਤੇ ਜੇਬ ਤੇ। ਜੀ ਹਾਂ, ਦਰਅਸਲ ਪੰਜਾਬ ਦੇ ਪੈਟਰੋਲ ਪੰਪਾਂ ਨੂੰ ਮੁੱਖ ਤੌਰ ਤੇ ਬਠਿੰਡਾ, ਜਲੰਧਰ ਤੇ ਸੰਗਰੂਰ ਤੋਂ ਤੇਲ ਸਪਲਾਈ ਕੀਤਾ ਜਾਂਦਾ ਹੈ। ਇਸ ਕੰਮ ਦੇ ਵਿੱਚ ਟਰੱਕ, ਟੈਂਕਰ, ਪਿਕਅਪ ਤੇ ਕਈ ਹੋਰ ਤਰ੍ਹਾਂ ਦੇ ਵਾਹਨ ਵਰਤੇ ਜਾਂਦੇ ਨੇ, ਜਦੋਂ ਕਿ ਤੇਲ ਕੰਪਨੀਆਂ ਦੇ ਵੀ ਆਪਣੇ ਵਾਹਨ ਨੇ। ਹੜਤਾਲ ਕਾਰਨ ਤੇਲ ਕੰਪਨੀਆਂ ਦੀਆਂ ਗੱਡੀਆਂ ਵੀ ਤੇਲ ਦੀ ਢੋਆ ਢੁਆਈ ਕਰਨ ਤੋਂ ਅਸਮਰੱਥ ਨੇ। ਹੜਤਾਲੀ ਡਿਪੂਆਂ ਤੇ ਤੇਲ ਨਹੀਂ ਭਰਨ ਦੇ ਰਹੇ। ਦੱਸ ਦਈਏ ਕਿ ਆਪਰੇਟਰ ਤੇ ਡਰਾਈਵਰ ਨਵੇਂ ਕਾਨੂੰਨ ਦੇ ਵਿੱਚ ਦੋਸ਼ੀ ਡਰਾਈਵਰ ਨੂੰ ਸੱਤ ਲੱਖ ਰੁਪਏ ਤੱਕ ਦੇ ਜੁਰਮਾਨੇ ਅਤੇ ਦਸ ਸਾਲ ਤੱਕ ਦੀ ਕੈਦ ਦੀ ਵਿਵਸਥਾ ਦਾ ਵਿਰੋਧ ਕਰ ਰਹੇ ਨੇ। ਇਸ ਕਾਨੂੰਨ ਦਾ All India Motor Transport Congress ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਟਰੱਕ ਯੂਨੀਅਨਾਂ ਦੀ ਅਗਲੀ ਮੀਟਿੰਗ ਦਸ ਜਨਵਰੀ ਨੂੰ ਹੋਵੇਗੀ। ਇਸ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹਨਾਂ ਦਾ ਪੱਖ ਸਰਕਾਰ ਅੱਗੇ ਕਿਵੇਂ ਪੇਸ਼ ਕਰਨਾ ਹੈ। ਤਾਂ ਇਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਜਿੱਥੇ ਪੈਟਰੋਲ ਮਹਿੰਗਾ ਵੀ ਹੋ ਰਿਹਾ ਅਤੇ ਖਤਮ ਵੀ ਹੋ ਰਿਹਾ, ਲੋਕਾਂ ਦੀ ਚਿੰਤਾ ਵੱਧ ਰਹੀ ਹੈ, ਉੱਥੇ ਦੂਜੇ ਪਾਸੇ ਪੈਟਰੋਲ ਨਾ ਹੋਣ ਕਾਰਨ ਆਵਾਜਾਈ ਵਾਹਨਾਂ ਦੀ ਨਹੀਂ ਹੋ ਰਹੀ, ਜਿਸ ਕਰਕੇ ਸਬਜ਼ੀਆਂ, ਅੰਡੇ ਅਤੇ ਦੁੱਧ ਵੀ ਮਹਿੰਗਾ ਹੋਵੇਗਾ ਤੇ ਜਿਸ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਤੇ ਹੋਵੇਗਾ।